ਨਾਭਾ ਵਿੱਚ ਬਣੇ ਵਾਟਰ ਟਰੀਟਮੈਂਟ ਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਐਸਡੀਐਮ ਤਰਸੇਮ ਚੰਦ ਨਾਭਾ ਵੱਲੋਂ ਪਿੰਡ ਦੁਲੱਦੀ ਵਾਸੀਆਂ ਨਾਲ ਇੱਕ ਮੀਟਿੰਗ ਕੀਤੀ ਗਈ, ਤਾਂ ਜੋ ਇਸ ਮਸਲੇ ਦਾ ਹੱਲ ਨਿਕਲ ਸਕੇ। ਮੀਟਿੰਗ ਉਪਰੰਤ ਗੱਲਬਾਤ ਕਰਦਿਆਂ ਐਸਡੀਐਮ ਤਰਸੇਮ ਚੰਦ ਨਾਭਾ ਨੇ ਕਿਹਾ ਕਿ ਵਾਟਰ ਟਰੀਟਮੈਂਟ ਦਾ ਪਾਣੀ ਪਿੰਡ ਦੇ ਟੋਭੇ ਵਿੱਚ ਨਹੀਂ ਪਾਇਆ ਜਾਵੇਗਾ। ਇਸ ਪਾਣੀ ਨੂੰ ਪਿੰਡ ਵਿੱਚੋਂ ਲੰਘਣ ਵਾਲੇ ਸੇਮ ਨਾਲੇ ਵਿੱਚ ਹੀ ਛੱਡਿਆ ਜਾਵੇਗਾ ਅਤੇ ਕਰੀਬ ਇੱਕ ਸਾਲ ਬਾਅਦ ਇਸ ਨੂੰ ਸਰਹੰਦ ਚੋਅ ਵਿੱਚ ਪਾਇਆ ਜਾਵੇਗਾ। ਹੋਰ ਕੀ ਕਿਹਾ ਇਸ ਸੰਬੰਧੀ ਐਸਡੀਐਮ ਤਰਸੇਮ ਚੰਦ ਨਾਭਾ ਨੇ, ਤੁਸੀਂ ਵੀ ਸੁਣੋ।
ਪਿੰਡ ਆਇਆ ਸੀ ਜੀ, ਕਿਉਂਕਿ ਅ, ਪਿਛਲੇ ਦਿਨੀ ਸਰਦਾਰ ਗੁਰਚਰਨ ਸਿੰਘ ਜਿਹੜੇ ਸਾਬਕਾ ਸਰਪੰਚ ਨੇ ਇੱਥੋਂ ਦੇ, ਤੇ ਉਹਨਾਂ ਨੇ ਨੇ ਮੇਰੇ ਕੋਲ ਇੱਕ ਮੰਗ ਪੱਤਰ ਦਿੱਤਾ ਸੀਗਾ ਵੀ ਸਾ ਜਿਹੜਾ ਪਾਣੀ ਹੈ ਛੱਪੜ 'ਚ ਪਾਇਆ ਜਾ ਰਿਹਾ ਤੇ ਸਾਡੇ ਪਿੰਡ ਵਾਲੇ ਪਹਿਲਾਂ ਹੀ ਬਹੁਤ ਸਾਰੀਆਂ ਘਾਤਕ ਬਿਮਾਰੀਆਂ ਤੋਂ ਜਿਹੜੇ ਪੀੜਤ ਨੇ, ਤੇ ਪਾਣੀ ਜਿਹੜਾ ਹੈ ਛੱਪੜ 'ਚ ਨਾ ਪਾਇਆ ਜਾਵੇ। ਹੁਣ ਅੱਜ ਜਦੋਂ ਇੱਥੇ ਆਏ ਆ ਤਾਂ ਇੱਕ ਤਜਵੀਜ਼ ਇਹ ਸੀ ਵੀ ਪਾਣੀ ਅਸੀਂ ਛੱਪੜ 'ਚ ਤਾਂ ਪਹਿਲਾਂ ਵੀ ਪਾਉਣ ਦੀ ਕੋਈ ਤਜਵੀਜ਼ ਹੈ ਹੀ ਨਹੀਂ ਸੀ। ਅਸੀਂ ਤਾਂ ਪਾਣੀ ਦੁਲੱਦੀ ਪਿੰਡ ਟਪਾ ਕੇ ਅੱਗੇ ਪਾਈਪਾਂ ਰਾਹੀਂ ਟੈਂਪਰੇਰੀ ਤੌਰ ਤੇ ਪਾ ਰਹੇ ਸੀਗੇ, ਤੇ ਬਾਅਦ ਦੇ ਵਿੱਚ ਪੱਕੇ ਤੌਰ ਤੇ ਇਹ ਸਰਹਾ- ਸਰਹੰਦ ਚੋਅ ਦੇ ਵਿੱਚ ਵੱਲ ਲਿਜਾਇਆ ਜਾਊਗਾ। ਤੇ ਇਹ ਪਾਣੀ ਜਿਹੜਾ ਟਰੀਟਡ ਹੁੰਦਾ ਹੈ, ਜਿਹੜੇ ਕਿਸਾਨ ਸਾਡੇ ਖਾਦ ਖਾਦ ਸ- ਪਾਉਂਦੇ ਨੇ ਖੇਤ ਦੇ ਵਿੱਚ, ਯੂਰੀਆ ਵਗੈਰਾ ਪਾਉਂਦੇ, ਉਹਨਾਂ ਤੋਂ ਨਿਜਾਤ ਹੋਊਗੀ। ਤੇ ਅ, ਜੇ ਇਹ ਪਾਣੀ ਲੱਗੂਗਾ ਤਾਂ ਫਸਲ ਜਿਹੜੀ ਹੈ ਕਾਫੀ ਹੁੰਦੀ ਹੈ ਐਂਡ ਜਿਹੜੇ ਘਾਤਕ ਯੂਰੀਆ ਵਗੈਰਾ ਦੇ ਜਿਹੜੇ ਪ੍ਰਭਾਵ ਨੇ ਉਹ ਨਹੀਂ ਪੈਣਗੇ। ਸਾਡੇ ਤਜਵੀਜ਼
ਤੇ ਸਰ, ਤੁਸੀਂ ਇਹਨਾਂ ਨੂੰ ਕਲੀਅਰ ਕੀਤਾ ਵੀ ਪਾਣੀ ਇਹ ਕਿਸ ਕੰਮ ਆਉਂਦਾ ਹੈ ਜਾਂ ਉਹਦਾ ਕੋਈ ਇਹਨਾਂ ਨੂੰ ਡਰ ਡੁਰ ਕਿਉਂ ਬਿਮਾਰੀ?
ਦੱਸਿਆ ਜੀ ਇਹਨਾਂ ਨੂੰ, ਉਸ ਦਿਨ ਉਸ ਦਿਨ ਸਰਪੰਚ ਸਾਹਿਬ ਗਏ ਸੀ ਵੀ ਟਰੀਟਡ ਵਾਟਰ ਹੈਗਾ, ਇਹ ਪਾਣੀ ਜਿਹੜਾ ਹੈ ਫਸਲਾਂ ਨੂੰ ਲੱਗ ਸਕਦਾ। ਐਂਡ ਤਲਵੰਡੀ ਸਾਬੋ ਵੱਲ ਜੀ ਇਹ ਇਸ ਤਰ੍ਹਾਂ ਦੇ ਪਲਾਂਟ ਜਿਹੜੇ ਲੱਗੇ ਨੇ, ਉੱਥੇ ਲੋਕ ਕਿਸਾਨ ਜਿਹੜੇ ਪਹਿਲਾਂ ਪਾਣੀ ਨੂੰ ਬੁੱਕ ਕਰਾਉਂਦੇ ਨੇ, ਬੁੱਕ ਕਰਾ ਕੇ ਫਿਰ ਆਪਦੇ ਖੇਤਾਂ 'ਚ ਲਾਉਂਦੇ ਨੇ।
ਫੇਰ ਨਹੀਂ ਡਿਮਾਂਡ ਹੈ ਇਹਦੀ।
ਜੀ। ਮੇਨ ਦੇਖੋ ਦੁਲੱਦੀ ਪਿੰਡ ਦਾ ਜਿਹੜਾ ਮਸਲਾ, ਜਿੰਨਾ ਕੁ ਮੈਂ ਸਮਝਿਆ, ਚਾਰ ਪੰਜ ਬੈਠਕਾਂ ਕਰ ਲਈਆਂ ਨੇ, ਡੀਸੀ ਸਾਹਿਬ ਨੂੰ ਰਿਕੁਐਸਟ ਕਰਕੇ ਮੈਂ ਇੱਥੇ ਲੈ ਕੇ ਆਇਆ ਸੀ। ਮੇਨ ਮਸਲਾ ਇਹ ਹੈਗਾ ਵੀ ਅਹ, ਜਿਹੜਾ ਨਾਭੇ ਦਾ ਜਿਹੜਾ ਪਾਣੀ ਹੈਗਾ ਉਹ ਕਰਤਾਰ ਕਲੋਨੀ ਕੋਲ ਪੈ ਰਿਹਾ, ਕਰਤਾਰ ਕਲੋਨੀ ਤੋਂ ਇੱਧਰ ਨੂੰ ਆਉਂਦਾ, ਛੱਪੜ ਜਿਹੜਾ ਹੈਗਾ ਛੱਪੜ ਦੇ ਵਿੱਚ ਬੰਨੀ ਨਹੀਂ ਹੈਗੀ, ਡਰੇਨ ਦੀ ਬੰਨੀ ਨਹੀਂ ਹੈਗੀ, ਤੇ ਉਹ ਪਾਣੀ ਜਿਹੜਾ ਗੰਦਾ ਪਾਣੀ ਛੱਪੜ ਦੇ ਵਿੱਚ ਮਿਕਸ ਹੋ ਜਾਂਦਾ ਤੇ ਪਾਣੀ ਸੀਪੇਜ ਹੋ ਕੇ ਧਰਤੀ ਹੇਠਲਾ ਪਾਣੀ ਖਰਾਬ ਹੋ ਗਿਆ। ਇਹ ਇਹ ਜਿਹੜੀਆਂ ਲੈਬ ਦੇ ਵਿੱਚ ਰਿਪੋਰਟਾਂ ਵੀ ਆ ਚੁੱਕੀਆਂ। ਪਿੰਡ ਦਾ ਮੇਨ ਮਸਲਾ ਸੀ ਵੀ ਛੱਪੜ ਦੇ ਵਿੱਚ ਪਾਣੀ ਨਾ ਪਵੇ। ਅਸੀਂ ਡੀਸੀ ਸਾਹਿਬ ਨੇ ਇਸ ਡਰੇਨ ਨੂੰ ਤੇ ਛੱਪੜ ਨੂੰ ਅਲੱਗ ਕਰਨ ਲਈ ਜਿਹੜਾ ਹੈਗਾ ਉਹ ਫੰਡ ਜਾਰੀ ਕਰ ਦਿੱਤੇ ਨੇ, ਪਰ ਹੁਣ ਇਸ਼ੂ ਕਈ ਨੇ ਇਸ ਪਿੰਡ ਦੇ ਵਿੱਚ, ਮੈਂ ਉਸ ਲੈਵਲ ਤੇ ਨਹੀਂ ਜਾਣਾ ਚਾਹੁੰਦਾ ਵੀ ਰਾਜਨੀਤੀ, ਮੈਂ ਰਾਜਨੀਤੀ ਦੇ ਵਿੱਚ ਨਹੀਂ ਪੈਣਾ ਚਾਹੁੰਦਾ। ਪਿੰਡ ਵਾਸੀਆਂ ਨੂੰ ਵੀ ਇਹ ਬੇਨਤੀ ਕਰਦਾ ਵੀ ਰਾਜਨੀਤਿਕ ਮਸਲੇ ਦੇ ਵਿੱਚ ਆਪਣੇ ਪਿੰਡ ਦਾ ਹੋਰ ਨੁਕਸਾਨ ਨਾ ਕਰਾਓ। ਦਸ ਸਾਲ ਹੋ ਗਏ ਅੱਗੇ, ਠੀਕ ਹੈ, ਦਸ ਸਾਲ ਤੋਂ ਅਸੀਂ ਭੁਗਤ ਰਹੇ ਹਾਂ। ਜੇ ਹੁਣ ਪ੍ਰਸ਼ਾਸਨ ਸਰਕਾਰ ਇਸ ਮਾਮਲੇ ਦਾ ਮਸਲੇ ਦਾ ਹੱਲ ਕਰਨਾ ਚਾਹੁੰਦੀ ਹੈ ਤਾਂ ਅਸੀਂ ਇਸ ਤਰ੍ਹਾਂ ਦੇ ਵਿਰੋਧ ਕਰ ਰਹੇ ਹਾਂ। ਛੱਪੜ ਦੇ ਵਿੱਚ ਅਸੀਂ, ਮੈਂ ਫੇਰ ਕਹਿਣਾ, ਛੱਪੜ 'ਚ ਅਸੀਂ ਪਾਣੀ ਨਹੀਂ ਪਾ ਰਹੇ। ਜਿਹੜਾ ਪਾਣੀ ਅੱਗੇ ਵੀ ਲਿਜਾ ਰਹੇ ਹਾਂ ਉਹ ਵੀ ਸਿਰਫ ਜਦੋਂ ਤੱਕ ਅਗਲੇ ਫੰਡ ਨਹੀਂ ਆ ਸਕਦੇ, ਸਰਕਾਰ ਕੋਲੇ ਫੰਡ ਭੇਜੇ ਹੋਏ ਨੇ।
ਸਰ ਇੱਕ
ਕਰਤਾਰ ਕਲੋਨੀ ਵਾਲਾ ਪਾਣੀ ਤਾਂ ਬੰਦ ਹੋ ਸਕਦਾ ਜੇ ਐਸਟੀਪੀ ਚੱਲੂ, ਐਸਟੀਪੀ ਤਾਂ ਚੱਲੂਗਾ ਜੇ ਪਾਣੀ ਦਾ ਜਿਹੜਾ ਜਿਹੜਾ ਟਰੀਟ ਕੀਤਾ ਵਾਟਰ ਜਿਹੜਾ ਅੱਗੇ ਨੂੰ ਲੰਘਣ ਲਈ ਜਗ੍ਹਾ ਹੋਏਗੀ।
ਸਰ ਇੱਕ ਪਿੰਡ ਵਾਸੀ ਸਾਰੇ ਰੋਸ ਕਰ ਰਹੇ ਨੇ ਵੀ ਪਹਿਲਾਂ ਸੰਬੰਧਿਤ ਮਹਿਕਮੇ ਦੇ ਬੰਦੇ ਸਫਾਈ ਵਾਸਤੇ ਕਹਿ ਜਾਂਦੇ ਨੇ, ਪਰ ਹਾਲੇ ਤੱਕ ਕਰੀ ਨਹੀਂ।
ਮੈਂ ਨਾ ਜੀ ਕਾਗਜ਼ ਨਾਲ ਲੈ ਕੇ ਆਇਆ, ਸਭ ਤੋਂ ਪਹਿਲਾਂ ਤਾਂ ਡਰੇਨਜ ਡਿਪਾਰਟਮੈਂਟ ਵਾਲਿਆਂ ਤੇ ਇਹ ਰੋਸ ਹੈ ਵੀ ਇਹ ਸਫਾਈ ਟਾਈਮ ਸਿਰ ਨਹੀਂ ਕਰਦੇ। ਐਸਡੀਓ ਸਾਹਿਬ ਤੋਂ ਮੈਂ ਲਿਖਤੀ ਵੀ ਲਊਂ। ਜਿਹੜੇ ਆਂਦੇ ਹੋ, ਮੇਰੀ ਫਾਈਲ ਦਿਓ ਜੀ ਜਿਹੜੀ ਦੂਸਰੀ ਹੈ। ਜਿਹੜੇ ਡੀਸੀ ਸਾਹਿਬ ਨੇ ਪੈਸੇ ਸੈਂਕਸ਼ਨ ਕੀਤੇ ਆ, ਉਹਨਾਂ ਦੇ ਦਸਤਾਵੇਜ਼ ਵੀ ਮੈਂ ਸਰਪੰਚ ਸਾਹਿਬ ਨੰਬਰਦਾਰ ਜੀ ਨੂੰ ਜਿਹੜਾ ਹੈਗਾ ਮੈਂ ਲੈ ਕੇ ਆਇਆ। ਆ ਰਹੀ ਫਾਈਲ, ਆ ਫੜੋ ਜੀ। ਦੇਖੋ, ਪਹਿਲਾਂ ਮੈਨੂੰ ਨਹੀਂ ਪਤਾ ਪਹਿਲਾਂ ਕੀ ਹੋਇਆ, ਲੇਕਿਨ ਆਹ ਡੀਸੀ ਸਾਹਿਬ ਨੇ ਸੈਂਕਸ਼ਨ ਕੀਤੇ ਨੇ ਜੀ ਪੈਸੇ। ਆ ਮੈਂ ਕਾਗਜ਼ ਨੰਬਰਦਾਰ ਨੂੰ ਦੇਣ ਨੂੰ ਤਿਆਰ ਹਾਂ। ਐਸਡੀਓ ਸਾਹਿਬ ਤੋਂ ਮੈਂ ਲਿਖਤੀ ਵੀ ਲਊਂ। ਜਿਹੜੇ ਆਂਦੇ ਹੋ, ਮੇਰੀ ਫਾਈਲ ਦਿਓ ਜੀ ਜਿਹੜੀ ਦੂਸਰੀ ਹੈ। ਜਿਹੜੇ ਡੀਸੀ ਸਾਹਿਬ ਨੇ ਪੈਸੇ ਸੈਂਕਸ਼ਨ ਕੀਤੇ ਆ, ਉਹਨਾਂ ਦੇ ਦਸਤਾਵੇਜ਼ ਵੀ ਮੈਂ ਸਰਪੰਚ ਸਾਹਿਬ ਨੰਬਰਦਾਰ ਜੀ ਨੂੰ ਜਿਹੜਾ ਹੈਗਾ ਮੈਂ ਲੈ ਕੇ ਆਇਆ। ਆ ਰਹੀ ਫਾਈਲ, ਆ ਫੜੋ ਜੀ। ਦੇਖੋ, ਪਹਿਲਾਂ ਮੈਨੂੰ ਨਹੀਂ ਪਤਾ ਪਹਿਲਾਂ ਕੀ ਹੋਇਆ, ਲੇਕਿਨ ਆਹ ਡੀਸੀ ਸਾਹਿਬ ਨੇ ਸੈਂਕਸ਼ਨ ਕੀਤੇ ਨੇ ਜੀ ਪੈਸੇ। ਆ ਮੈਂ ਕਾਗਜ਼ ਨੰਬਰਦਾਰ ਨੂੰ ਦੇਣ ਨੂੰ ਤਿਆਰ ਹਾਂ। ਇਸ ਤੋਂ ਇਲਾਵਾ ਇਹ ਕਹਿੰਦੇ ਸੀਗੇ ਜੀ ਵੀ ਇਹ ਪਾਣੀ ਇੱਥੇ ਹੀ ਰਹਿ ਜੂਗਾ ਜੀ, ਸਾਡੇ ਪਿੰਡ ਦੇ ਵਿੱਚ ਛੱਪੜ 'ਚ ਜਾਂ ਡਰੇਨ ਦੇ ਵਿੱਚ ਹੀ ਰਹਿ ਜੂ, ਅੱਗੇ ਨਹੀਂ ਲਿਜਾਊ। ਆਹ ਐਸਡੀਓ ਨੇ, ਸੀਵਰੇਜ ਬੋਰਡ ਵਾਲੇ, ਇਹਨਾਂ ਨੇ ਮੈਨੂੰ ਲਿਖ ਕੇ ਦਿੱਤਾ ਹੈ ਵੀ ਮੈਂ ਪਿੰਡ ਵਾਸੀਆਂ ਨੂੰ ਦੇਣ ਨੂੰ ਤਿਆਰ ਹਾਂ ਜੀ। ਉਸ ਤੋਂ ਅੱਗੇ ਸੀਗਾ ਜੀ ਵੀ ਐਸਟੀਪੀ ਨਹੀਂ ਚੱਲਣਾ ਜੀ, ਇਹ ਪੰਜ ਇਹ ਤਾਂ ਬੰਦ ਹੋ ਜੂ ਜੀ, ਸਰਕਾਰੀ ਮਸ਼ੀਨਰੀ ਨਹੀਂ ਚੱਲਦੀ। ਆ ਲਿਖਤੀ ਤੌਰ ਤੇ ਇਹਦੇ ਵਿੱਚ ਕੱਢੋ ਜੀ, ਹਾਂ, ਇਹਦੇ ਨਾਲ ਆ ਲਿਖਤੀ ਤੌਰ ਤੇ ਜੀ ਮੈਂ ਪੜ੍ਹਾ ਦਿੰਦਾ ਸਾਰੇ ਪੱਤਰਕਾਰਾਂ ਵੀਰਾਂ ਨੂੰ। ਆਪਰੇਸ਼ਨ ਐਂਡ ਮੇਨਟੇਨੈਂਸ ਪੰਜ ਸਾਲ ਕੰਪਨੀ ਨੇ ਕਰਨੀ ਹੈ ਜੀ। ਨਹੀਂ ਕਰੂ ਕੰਪਨੀ, ਨਹੀਂ ਚੱਲੂ ਤਾਂ ਉਹਦੇ ਤੇ ਉਹਨੂੰ ਪੈਨਲਟੀ ਲਾਈ ਜਾਊਗੀ ਜੀ। ਆਹ ਲਿਖਤੀ ਕਾਗਜ਼ ਪਿੰਡ ਵਾਸੀਆਂ ਨੂੰ ਦੇਣ ਨੂੰ ਤਿਆਰ ਹੈ। ਹੋਰ ਜਿਹੜਾ ਕੋਈ ਇਸ਼ੂ ਹੈ, ਦੇਖੋ, ਜਿਹੜੀ ਗੱਲ ਉਹ ਕਹਿੰਦੇ ਨੇ ਜੀ ਪਰਲੇ ਪਾਸੇ ਲੈ ਜਾਓ, ਸਾਡੇ ਨਾਭੇ ਦੇ ਵਿੱਚ ਕਈ ਕਲੋਨੀਆਂ ਦੇ ਵਿੱਚ ਇਹ ਪ੍ਰੋਬਲਮ ਆ ਰਹੀ ਵੀ ਪੀਣ ਵਾਲਾ ਪਾਣੀ, ਸੀਵਰੇਜ ਦਾ ਪਾਣੀ, ਉਹ ਇਕੱਠੀਆਂ ਪਾਈਪਾਂ ਹੋ ਗਈਆਂ ਤੇ ਫਿਰ ਤਾਂ ਅਸੀਂ ਇੱਕ ਹੋਰ ਬਿਮਾਰੀ ਨੂੰ ਸੱਦਾ ਦੇਵਾਂਗੇ ਜੀ। ਮੈਂ ਇਹ ਨਾਭੇ ਵਾਸੀਆਂ ਨੂੰ, ਦੁਲੱਦੀ ਵਾਸੀਆਂ ਨੂੰ ਬੇਨਤੀ ਕਰਦਾ ਜੀ ਵੀ ਦੇਖੋ, ਇਸ ਮਸਲੇ ਨੂੰ ਰਾਜਨੀਤੀ ਨਾਲ ਨਾ ਜੋੜੋ, ਪਿੰਡ ਦਾ ਮਸਲਾ ਹੈ। ਪਹਿਲਾਂ ਹੀ ਅਸੀਂ ਘਾਤਕ ਬਿਮਾਰੀਆਂ ਨਾਲ ਕਰੀਏ, ਅਸੀਂ ਰਾਜਨੀਤੀ ਦੇ ਵਿੱਚ ਲੱਗ ਕੇ ਤੇ ਅਸੀਂ ਇਸ ਪ੍ਰੋਜੈਕਟ ਨੂੰ ਫੇਲ ਕਰ ਲਾਂਗੇ। ਫਿਰ ਅੱਗੇ ਇੰਨਾ ਚਿਰ ਹੋ ਗਿਆ ਇੰਨਾ ਭੁਗਤੀ ਜਾਂਦੇ। ਹੁਣ ਛੱਪੜ ਹੈ ਜੀ, ਛੱਪੜ ਤੇ ਨਜਾਇਜ਼ ਕਬਜ਼ੇ ਸਾਬਤ ਵੀ ਹੋਏ ਨੇ, ਉਹ ਵੀ ਤਾਂ ਫਿਰ ਕਿਸੇ ਦੁਲੱਦੀ ਦੇ ਕੋਈ ਵਾਸੀ ਨੇ ਨਾ, ਉਹਨਾਂ ਨੇ ਕੀਤੇ ਨੇ। ਆਹ ਜਿਹੜੀ ਡਰੇਨ ਜਾ ਰਹੀ ਹੈ, ਡਰੇਨ ਦੇ ਉੱਤੇ ਉੱਤੇ ਘਰ ਬਣੇ ਹੋਏ ਨੇ, ਉਹ ਵੀ ਫਿਰ ਨਜਾਇਜ਼ ਨੇ। ਅਸੀਂ ਉਸ ਪਾਸੇ ਨਹੀਂ ਜਾਣਾ ਚਾਹੁੰਦੇ, ਠੀਕ ਹੈ ਜੀ, ਅਸੀਂ ਕਿਸੇ ਨੂੰ ਉਜਾੜਨਾ ਨਹੀਂ ਚਾਹੁੰਦੇ। ਅਸੀਂ ਸਰਕਾਰ ਦੀ ਮਨਸ਼ਾ ਇਹ ਹੈ ਵੀ ਲੋਕ ਬਿਮਾਰੀਆਂ ਤੋਂ ਬਚਣ, ਪਾਣੀ ਦਾ ਸਹੀ ਅੱਗੇ ਨੂੰ ਵਹਾਅ ਹੋਵੇ। ਤੇ ਮੈਂ ਤਾਂ ਇਹ ਬੇਨਤੀ ਕਰਦਾ ਦੁਲੱਦੀ ਵਾਸੀਆਂ ਨੂੰ ਵੀ ਇਸ ਵਿੱਚ ਸਰਕਾਰ ਦਾ ਸਾਥ ਦਿਓ। ਮਿਹਰਬਾਨੀ।
ਇੱਥੇ ਮੌਕੇ ਤੇ ਆਏ ਆ ਜੀ, ਦੁਲੱਦੀ ਪਿੰਡ ਐਸਡੀਐਮ ਸਾਹਿਬ ਪਹੁੰਚੇ ਹੋਏ ਨੇ ਤੇ ਇਹ ਜਿਹੜਾ ਸਰਕਾਰੀ ਪ੍ਰੋਜੈਕਟ ਜਿਹੜਾ ਪਾਸ ਹੋਇਆ ਹੋਇਆ, ਇਹ ਇਹਨੇ ਜਿਹੜੀ ਗੰਦੇ ਪਾਣੀ ਦੀ ਸਮੱਸਿਆ ਜਿਹੜੀ ਕੋਈ ਕੁਝ ਵੀ ਆ ਰਹੀ ਹੈ, ਟਰੀਟਡ ਪਲਾਂਟ ਲੱਗ ਰਿਹਾ, ਉਹਦਾ ਪਿੰਡ ਵਾਸੀਆਂ ਨੂੰ ਹੀ ਫਾਇਦਾ। ਸਰਕਾਰ ਦਾ ਪ੍ਰੋਜੈਕਟ ਹੈ, ਕੋਈ ਸੋਚ ਸਮਝ ਕੇ ਲੱਗਿਆ ਸਾਰਾ। ਇਹਦੇ ਵਿੱਚ ਕੋਈ ਜੇ ਕੋਈ ਵਿਘਨ ਪਊਗਾ ਕਿਸੇ ਤਰੀਕੇ ਦਾ, ਪ੍ਰਸ਼ਾਸਨ ਵੱਲੋਂ ਸਾਰਾ ਹੋ ਰਿਹਾ, ਫਿਰ ਇਹ ਸਖਤ ਕਾਰਵਾਈ ਜਿਹੜੀ ਹੈ ਕੀਤੀ ਜਾਊ।
ਇਸ ਸੰਬੰਧੀ ਪਿੰਡ ਵਾਸੀਆਂ ਨੇ ਗੱਲ ਕਰਦਿਆਂ ਕਿਹਾ ਕਿ ਪਿਛਲੇ ਕਾਫੀ ਸਾਲਾਂ ਤੋਂ ਨਾਭੇ ਸ਼ਹਿਰ ਦਾ ਗੰਦਾ ਪਾਣੀ ਕਰਤਾਰ ਕਲੋਨੀ ਨੇੜੇ ਨਗਰ ਕੌਂਸਲ ਵੱਲੋਂ ਪੰਪ ਲਗਾ ਕੇ ਸੇਮ ਨਾਲੇ ਵਿੱਚ ਹੀ ਸੁੱਟਿਆ ਗਿਆ ਹੈ, ਜੋ ਕਿ ਲਗਾਤਾਰ ਚੱਲ ਰਿਹਾ ਹੈ। ਉਹਨਾਂ ਕਿਹਾ ਕਿ ਜੇਕਰ ਪ੍ਰਸ਼ਾਸਨ ਨੇ ਪਿੰਡ ਦੇ ਵਿੱਚ ਵਾਟਰ ਟਰੀਟਮੈਂਟ ਪਲਾਂਟ ਦਾ ਪਾਣੀ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਪਿੰਡ ਵਾਸੀ ਸੰਘਰਸ਼ ਕਰਨ ਲਈ ਮਜਬੂਰ ਹੋ ਜਾਣਗੇ।
ਦਾ ਮੀਟਿੰਗ ਸੀ ਅੱਜ।
ਸਾਡੇ ਫੈਸਲੇ ਦੀ ਫੈਸਲਾ ਇਹ ਸੀ, ਸਾਡੇ ਪਾਣੀ ਪਾਉਣਾ ਚਾਹੁੰਦੇ ਜੀ ਨਾਭੇ ਦਾ ਜੀ, ਉਹਦੇ ਸੰਬੰਧ 'ਚ ਮੀਟਿੰਗ ਸੀ। ਉਹਦੇ ਸੰਬੰਧ 'ਚ ਅਸੀਂ ਕਿਹਾ ਜੀ ਸਾਡੇ ਪਿੰਡ ਨਾ ਪਾਣੀ ਪਾਓ, ਪਾਣੀ ਜਿੱਥੇ ਨਾਭੇ ਦਾ ਪਾਣੀ ਪੈਂਦਾ ਉੱਥੇ ਪਾਓ, ਜਾ ਰਿਹਾ ਉੱਥੋਂ ਨੂੰ ਸੁਝਾਅ ਦਿੱਤੀ।
ਹੂੰ ਅੱਛਾ, ਤੇ ਕੀ ਗੱਲ ਫਾਈਨਲ ਕੀ ਹੋਇਆ?
ਕੋਈ ਫਾਈਨਲ ਨਹੀਂ ਹੋਇਆ ਜੀ। ਉਹ ਕਹਿੰਦੇ ਅਸੀਂ ਡੀਸੀ ਸਾਹਿਬ ਨੂੰ ਲਿਖਦੇ ਹਾਂ ਚਿੱਠੀ, ਡੀਸੀ ਸਾਹਿਬ ਨਾਲ ਮੀਟਿੰਗ ਕਰਕੇ ਦੱਸਾਂਗੇ।
ਫਿਲਹਾਲ ਕੀ ਸਥਿਤੀ ਹੈ? ਕੰਮ ਤੁਸੀਂ ਰੋਕਿਆ ਪਿਆ?
ਇਹ ਕੰਮ ਰੋਕਿਆ ਹੋਇਆ ਜੀ ਅਸੀਂ।
ਨਹੀਂ, ਉਹ ਕਹਿੰਦੇ ਵੀ ਤੁਸੀਂ ਨਜਾਇਜ਼ ਕਬਜ਼ੇ ਨੇ ਟੋਬੇ ਦੀ ਜਗ੍ਹਾ ਤੇ ਵੀ ਕਰੇ ਹੋਏ ਨੇ ਡਰੇਨ ਦੇ
ਉਹ ਸਾਡੇ ਪਿੰਡ ਦੇ ਨੇ, ਸਾਡੇ ਪਿੰਡ ਦੇ ਨੇ ਕਬਜ਼ੇ ਜੀ ਸਾਰੀ ਨੇ।
ਹੂੰ
ਐਸਡੀਐਮ ਸਾਹਿਬ ਨਾਭੇ ਤੋਂ ਸਾਰੇ ਕਬਜ਼ੇ ਹਟਾ ਦੇਣ, ਸਾਰੀਆਂ ਸੜਕਾਂ ਤੇ ਰੇਹੜੀਆਂ ਲੱਗੇ ਪਏ ਨੇ, ਸਾਰੇ ਕਿਤੇ ਲੱਗੇ ਨੇ, ਉਹ ਹਟਾ ਦੇਣ। ਸਾਡੇ ਦੁਲੱਦੀ ਅਸੀਂ ਸਾਨੂੰ ਤਕਲੀਫ ਆ, ਅਸੀਂ ਪਿੰਡ ਤੋਂ ਛੁਡਾ ਲਾਂਗੇ। ਸਾਡੇ ਪਿੰਡ ਦੀ ਪੰਚਾਇਤ ਦੀ ਜਗ੍ਹਾ ਨਾਭੇ ਦੀ ਜਗ੍ਹਾ ਤਾਂ ਹੈ ਨਹੀਂ। ਐਸਡੀਐਮ ਸਾਹਿਬ ਕਹਿੰਦੇ ਨਾਭੇ ਤੋਂ ਜਿਹੜੀ ਆਪਣੇ ਹਸਪਤਾਲ ਨੂੰ ਲ- ਸੜਕ ਜਾਂਦੀ ਆ, ਉਹ ਤੋਂ ਹਟਾਉਣ ਨਜਾਇਜ਼ ਕਬਜ਼ੇ।
ਤੁਸੀਂ ਕਹਿੰਦੇ ਹੁੰਦੀ ਨਹੀਂ।
ਕਦੇ ਵੀ ਨਹੀਂ ਹੁੰਦੀ। ਇਹ ਤਾਂ ਜਦੋਂ ਮੇਰੇ ਘਰ ਪਾਣੀ ਆ ਵੜਦਾ, ਉਦੋਂ ਇਹ ਦੋਨੇ ਵਿਚਾਰੇ ਆਹ ਜੇਈ ਐਸਡੀਓ ਕਹਿੰਦੇ, ਸਗੋਂ ਇਹ ਤਾਂ ਐਂ ਕਹਿੰਦੇ ਨੇ, ਮੇਰੇ ਤਾਂ ਐਸੀ ਤੱਕ ਗੱਲ ਹੋਈ ਵੀ ਹੈ, ਕਹਿੰਦੇ ਨੇ ਜੀ ਬਸ ਫੰਡ ਨਹੀਂ ਗੌਰਮੈਂਟ ਰਿਲੀਜ਼ ਕਰ ਰਹੀ, ਫੰਡ ਨਹੀਂ ਰਿਲੀਜ਼ ਕਰ ਰਹੀ। ਇਹ ਤਾਂ ਹਰ ਵਾਰੀ ਆਹੀ ਕੁਛ ਹੁੰਦਾ।
It mean ਝੂਠ ਬੋਲਦੇ ਨੇ ਹਰ ਵਾਰੀ ਸਫਾਈ ਹੋਣ ਤੋਂ।
ਹੋਰ ਹੁਣ ਇਹਨਾਂ ਨੂੰ ਝੂਠ ਬੋਲਣਾ ਪੈਂਦਾ। ਇਹ ਕੀ ਕਰਨ, ਇਹਨਾਂ ਨੂੰ ਝੂਠ ਬੋਲਣਾ ਪੈਂਦਾ। ਇਹ ਤਾਂ ਵਿਚਾਰੇ ਮੁਲਾਜ਼ਮ ਨੇ, ਉੱਪਰੋਂ ਨਹੀਂ ਜਦ ਇਹਨਾਂ ਨੂੰ ਪੈਸਾ ਆਉਂਦਾ ਹੈਗਾ, ਇਹ ਤਾਂ ਉਹੀ ਕਰਨਗੇ। ਦੂਜੀ ਰਹੀ ਗੱਲ ਜਿਹੜੀ ਐਸਡੀਓ ਐਸਡੀਐਮ ਸਾਹਿਬ ਨੇ ਕਹੀ ਹੈ ਤੇ ਐਸਐਚਓ ਨੇ ਕਹੀ ਹੈ ਵੀ ਆਹ ਗਰੀਬ ਗੁਰਬੇ ਵੀ ਤੁਸੀਂ ਸ਼ਾਮਲਾਟ 'ਚ ਬੈਠੇ ਹੋ, ਸਰਕਾਰੀ ਜ਼ਮੀਨ, ਇਹ ਸਰਕਾਰੀ ਜ਼ਮੀਨ ਸਰਕਾਰ ਦੀ ਨਹੀਂ, ਇਹ ਸਾਡੀ ਹੈ, ਸਾਡੇ ਪਿੰਡ ਦੀ ਹੈ। ਸਾਡੇ ਪਿੰਡ ਦਿਆਂ ਨੇ ਇਹਨਾਂ ਨੂੰ ਗਰੀਬ ਗੁਰਬਿਆਂ ਨੂੰ ਦਿੱਤੇ ਵੀ ਨੇ। ਸਰਕਾਰ ਤਾਂ ਉੱਥੋਂ ਆਰਡਰ ਲਾ ਦਿੰਦੀ ਹੈ ਵੀ ਇਹਨਾਂ ਨੂੰ ਪੰਜ ਮਰਲੇ ਦੇ ਦਿਓ ਜੀ, ਇਹਨਾਂ ਨੂੰ ਢਾਈ ਮਰਲੇ ਦੇ ਦਿਓ ਜੀ।
ਐਸਐਚਓ ਕਹਿੰਦਾ ਜੇ ਨਹੀਂ ਕੰਮ ਹੋਣ ਦਓਗੇ ਸਖਤੀ ਕਰਾਂਗੇ।
ਸਖਤੀ ਕਰ ਲਵੇ। ਜਦੋਂ ਹੁਣ ਅਸੀਂ ਪਹਿਲਾਂ ਹੀ ਮਰ ਰਹੇ ਹਾਂ, ਪਚਾਸੀ ਪਰਸੈਂਟ ਤਾਂ ਸਾਡੇ ਪਿੰਡ ਦਾ ਪਾਣੀ ਖਰਾਬ ਹੋਇਆ ਪਿਆ। ਸਾਡੇ ਪਿੰਡ 'ਚ ਕੈਂਸਰ, ਕਾਲਾ ਪੀਲੀਆ, ਟੀਬੀ, ਸਾਡੇ ਪਿੰਡ 'ਚ ਜੋੜਾਂ ਦੀ ਤਕਲੀਫ, ਇੰਨਾ ਕੁਛ ਹੈ। ਸਾਡਾ ਆ ਜਿਹੜਾ ਟੋਭਾ ਖਰਾਬ ਕਰਿਆ, ਟੋਭੇ ਦੇ ਵਿੱਚ ਮੱਝਾਂ ਨਹਾਉਂਦੀਆਂ ਤੇ ਗਊਆਂ ਨਹਾਉਂਦੀਆਂ ਤੇ ਐਡਾ ਐਡਾ ਡੂੰਘਾ ਕੁਛ ਹੁਣ ਡੰਗਰ ਡਿੱਗ ਜੇ, ਬੰਦਾ ਡਿੱਗ ਜੇ, ਉਹ 'ਚੋਂ ਲੱਭਦਾ ਨਹੀਂ। ਇਹੋ ਜਿਹਾ ਉੱਥੇ ਇਹੀ ਜਿਹੀ ਗਾਰ ਕਰੀ ਪਈ ਹੈ ਇਹਨਾਂ ਨੇ। ਇਹਨਾਂ ਨੇ ਪੂਰਾ ਪ੍ਰਸ਼ਾਸਨ ਹਮੇਸ਼ਾ ਭਰੋਸੇ ਦੇ ਕੇ ਜਾਂਦਾ, ਫਿਰ ਫੇਰ ਉਹੀ ਗੱਲ ਹੈ। ਹੁਣ ਇਹਨਾਂ ਦਾ ਇਹਨਾਂ ਦੀ ਗੱਲ, ਇਹ ਕਹਿੰਦੇ ਨੇ ਮੇਰਾ ਪਿਛਲੇ ਦਾ ਨਹੀਂ, ਮੈਂ ਦੇ ਵੀਹ ਸਾਲ ਤੋਂ ਤਾਂ ਮੈਂ ਲੜ ਰਹੀ ਹਾਂ। ਮੈਨੂੰ ਕਹਿੰਦੇ ਹਾਂ ਹਾਂ ਜੀ ਇਹਨਾਂ ਕੋਲ ਸ਼ਾਮਲਾਟ ਆ। ਦੇਖੋ ਮੈਨੂੰ ਨਹੀਂ ਸੀ ਪਤਾ, ਮੇਰੇ ਸਹੁਰਾ ਸਹੁਰੇ ਦਾ ਕਬਜ਼ਾ ਸੀ, ਫਿਰ ਮੇਰੇ ਜੇਠ ਨੇ ਕਰਿਆ, ਭਾਈਏ ਵੰਡ 'ਚ ਸਾਨੂੰ ਆ ਗਈ, ਜਿੱਥੇ ਬਾੜ ਤੀ ਅਸੀਂ ਬਾੜ ਗੱਡਤੀ। ਮੈਨੂੰ ਆ ਜਦੋਂ ਰੌਲਾ ਪੈਂਦਾ ਉਦੋਂ ਪਤਾ ਲੱਗਦਾ ਵੀ ਇੱਕ ਖੂੰਜਾ ਨੌ ਕਰਮਾ ਮੇਰੀ ਜ਼ਮੀਨ ਵੱਢ ਲਈ ਇਹਨੇ।
ਅਕਾਲੀ ਸਰਪੰਚ ਨੇ ਨੌ ਕਰਮਾ ਜ਼ਮੀਨ, ਬਾਰਾਂ ਕਰਮਾ ਇਹ ਲਾਤਾ ਨਾਲ, ਤੇਤੀ ਕਰਮਾ ਜ਼ਮੀਨ ਮੇਰੀ ਟੋਬੇ 'ਚ ਪਈ ਹੈ। ਦੱਸੋ ਮੈਂ ਮੈਨੂੰ ਇਨਸਾਫ ਕਿੱਥੇ ਮਿਲਦਾ? ਬਾਪੀ ਵੀਹ ਸਾਲ ਤੋਂ ਲੜ ਰਹੀ ਹਾਂ। ਤੁਸੀਂ ਇਹ ਵਿਚਾਰਾ ਇਹ ਐਸਡੀਐਮ ਤਾਂ ਇੱਕ ਛੋਟਾ ਜਿਹਾ ਆ ਲਾ ਲਾ ਵੀ ਤੂੰ ਤਹਿਸੀਲ ਦਾ ਮੁਲਾਜ਼ਮ ਹੈ, ਇਹਦੇ ਬਸ ਕੀ ਹੈ? ਜਿੱਥੋਂ ਸਰਕਾਰਾਂ ਝੰਡਾ ਹਿਲਾਉਣਗੇ ਉਵੇਂ ਹੋਊਗਾ। ਅਸੀਂ ਕਿੱਥੇ ਕਿੱਥੇ ਤੱਕ ਜਾਏ, ਪ- ਲ- ਲਵੇ ਨੀ ਲੱਗਣ ਦਿੱਤਾ ਅਕਾਲੀ ਗੌਰਮੈਂਟ ਦੀ। ਜਿਹਨੇ ਜਿਹਦੇ ਨਾਲ ਵਾਪਰੀ ਹੁੰਦੀ ਆ ਉਹਨੂੰ ਪਤਾ ਹੁੰਦਾ। ਉਹ ਜੀ ਮੈਡਮ ਨੇ ਪੱਤਰਕਾਰੀ ਦੀ ਆੜ ਦੇ ਵਿੱਚ ਜ਼ਮੀਨ ਦੱਬ ਲਈ। ਲੈ ਦੱਸੋ, ਸਹੁਰੇ ਨੇ ਮੇ- ਕੋਲ ਹੈ ਮੇਰੇ ਕੋਲੇ, ਜੇਠ ਕੋਲ ਹੈ, ਭਾਈਏ ਵੰਡ ਚ ਸਾਨੂੰ ਆ ਗਈ। ਸਾਨੂੰ ਪਤਾ ਨਾ ਸਤਾ ਇਹ ਜੀ ਮੇਰੇ ਘਰ ਵਾਲਾ ਥੋੜਾ ਦਿਮਾਗੀ ਤੌਰ ਤੇ ਵੀਕ ਹੈ, ਮ- ਇਹ ਉਹਨੂੰ ਪਤਾ ਨਾ ਸਤਾ ਵੀ ਕਿੱਥੇ ਸਾਡੀ ਜ਼ਮੀਨ ਹੈ। ਉਹ ਕਹਿੰਦੀ ਰਹੀ ਵੀ ਜਿਹੜੀ ਮੇਰੇ ਕੋਲ ਜ਼ਮੀਨ ਆ ਭਾਈ ਪੈਸੇ ਲੈ ਲਓ, ਮੇਰੀ ਜ਼ਮੀਨ ਕੱਢ ਲਓ, ਪਰ ਮੇਰੇ ਮੇਰੇ ਘ- ਉਹ ਤਾਂ ਦਿਓ ਵਾਪਸ ਜਿਹੜੀ ਮੇਰੀ ਜ਼ਮੀਨ ਵੱਢ ਕੇ ਲੈ ਗਿਆ ਇਹ।
ਤੇ ਡਰੇਨੇਜ ਡਿਪਾਰਟਮੈਂਟ ਤੋਂ।
ਸਾਰਾ ਪਿੰਡ ਤੁਹਾਡੇ ਤੇ ਰੋਸ ਕਰ ਰਿਹਾ ਵੀ ਤੁਸੀਂ ਹਰ ਵਾਰੀ ਇਹਨਾਂ ਨੂੰ ਮੂਰਖ ਬਣਾ ਕੇ ਜਾਂਦੇ ਹੋ ਔਰ ਸਫਾਈ ਨਹੀਂ ਕਰਾਉਂਦੇ।
ਨਹੀਂ ਜੀ, ਇਸ ਦੀ ਸਫਾਈ ਹਰ ਸਾਲ ਹੁੰਦੀ ਹੈ। ਈਵਨ ਇਸ ਸਾਲ ਇਸ ਦੀ ਜਿਹੜੀ ਸਫਾਈ ਹੋ ਰਹੀ ਹੈਗੀ, ਉਹ ਡਿਪਾਰਟਮੈਂਟ ਮਸ਼ੀਨਰੀ ਰਾਹੀਂ ਹੋ ਰਹੀ ਹੈ।
ਨਹੀਂ, ਮੂੰਹ ਤੇ ਖੜੇ ਤੁਹਾਡੇ ਸਾਹਮਣੇ ਪਿੰਡ ਵਾਸੀ ਕਹਿ ਰਹੇ ਨੇ।
ਕੋਈ ਨਹੀਂ ਜੀ, ਐਤਕੀ ਲਿਖਤੀ ਲੈਣੇ ਇਹਨਾਂ ਤੋਂ, ਫਿਰ ਦੇਖਦੇ ਹਾਂ ਵੀ
ਤੁਸੀਂ ਲਿਖ ਇੱਦਾਂ ਕੋਈ ਉਹ ਨਹੀਂ ਜੀ।
ਤੁਸੀਂ ਐਸਡੀਓ ਸਾਹਿਬ ਇਹ ਗੱਲ ਸਮਝ ਰਹੇ ਹੋ ਵੀ ਸਾਰਾ ਪਿੰਡ ਤੁਹਾਡੇ ਰੋਸ ਕਰਕੇ ਅਗਲਾ ਕੰਮ ਹੈ ਜਿਹੜਾ ਹੋਣ ਨਹੀਂ ਦੇ ਰਿਹਾ?
ਜੇ ਜਦੋਂ ਲਿਖਤੀ ਆ ਗਿਆ ਤੇ।
ਨਹੀਂ ਜੀ, ਮੇਰੇ ਕੀ ਮੇਰੇ ਕਿਸ ਕਰਕੇ ਹੈਗਾ ਰੋਸ਼? ਹਰ ਸਾਲ ਇਸ ਦੀ ਸਫਾਈ ਹੁੰਦੀ ਹੈ ਜੀ।
ਤੁਹਾਡੇ ਮੂੰਹ ਤੇ ਕਹਿ ਰਹੇ ਨੇ ਵੀ ਹਰ ਵਾਰੀ ਤੁਸੀਂ ਕਹਿ ਦਿੰਦੇ ਹੋ ਸਫਾਈ ਹੁੰਦੀ ਨਹੀਂ।
ਪਿੰਡ ਵਾਲਿਆਂ ਤੋਂ ਅਸੀਂ ਬਕਾਇਦਾ ਲਿਖਵਾ ਕੇ ਲੈਂਦੇ ਹੈਗੇ। ਪਿਛਲੇ ਸਾਲ ਐਡਮਿਨਿਸਟ੍ਰੇਸ਼ਨ ਨੇ ਚੈਕਿੰਗ ਕੀਤੀ ਹੈਗੀ ਸਾਰੀ, ਸਾਡੀ ਡਿਪਾਰਟਮੈਂਟ ਦੀ ਵਿਜੀਲੈਂਸ ਚੈਕਿੰਗ ਕਰਦੀ ਹੈਗੀ।
ਕੋਈ ਗੱਲ ਨਹੀਂ ਜੀ, ਐਤਕੀ ਮੈਂ ਲਿਖਾ ਕੇ ਲਵਾਂਗਾ ਜੀ ਇਹਨਾਂ ਤੋਂ ਐਂਡ ਪਿੰਡ ਵਾਲਿਆਂ ਨੂੰ ਕਾਪੀ ਦੇਵਾਂਗੇ ਜੀ। ਠੀਕ ਹੈ ਜੀ।